Dhaliwal ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਜੁੜੇ ਹੋਏ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Dhaliwal ਸਾਹਿਬ, ਆਖਰ ਜ਼ੋਰ ਤਾਂ ਵੱਡਾ ਲੱਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਵੱਖ ਹੋਏ ਇੱਕ ਖੇਮੇ ਦਾ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣ, ਪਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਨਹੀਂ ਛੱਡੀ, ਜਿਉਂ ਦੀ ਤਿਉਂ ਬਰਕਰਾਰ ਹੈ। ਦੂਜੇ ਪਾਸੇ ਉਸ ਗਰੁੱਪ ਦੀ ਵੀ ਆਪਣੀ ਗਤੀਵਿਧੀਆਂ ਜਿਹੜੀਆਂ ਉਹ ਲਗਾਤਾਰ ਕਰ ਰਹੇ ਨੇ, ਪਰ ਹੁਣ ਇਹ ਗੱਲ ਨਹੀਂ ਸਮਝ ਆਉਂਦੀ ਕਿ ਜੇਕਰ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਨਹੀਂ ਛੱਡੀ ਤਾਂ ਜਿਹੜਾ ਦੂਜਾ ਖੇਮਾ ਕੀ ਸੁਖਬੀਰ ਸਿੰਘ ਬਾਦਲ ਕੋਲੇ ਚਲੇ ਜਾਊਗਾ ਉਹ ਖੇਮਾ, ਜਾਂ ਫਿਰ ਵੱਖਰਾ ਸ਼੍ਰੋਮਣੀ ਅਕਾਲੀ ਦਲ ਬਣਾ ਲਊਗਾ, ਜਾਂ ਫਿਰ ਕਿਸੇ ਹੋਰ ਵੱਡੀ ਪਾਰਟੀ 'ਚ ਜਾ ਸਕਦੇ ਨੇ। ਜਿਵੇਂ ਪ੍ਰੋਫੈਸਰ ਚੰਦੂਮਾਜਰਾ ਦੀ ਗੱਲ ਕਹਿ ਵੀ ਚੁੱਕੇ ਨੇ ਕਿ ਮੈਂ ਹੁਣ ਕੋਈ ਇਲੈਕਸ਼ਨ ਨਹੀਂ ਜਿਹੜੀ ਹੈਗੀ ਹੈ ਉਹ ਲੜਨੀ ਹੈਗੀ, ਤੇ ਇਸੇ ਤਰ੍ਹਾਂ ਜਿਹੜੀ ਕਮਾਂਡ ਹੈ ਉਹ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਦਿੱਤੀ ਗਈ ਹੈ ਤੇ ਦੂਜੇ ਖੇਮੇ ਵੱਲੋਂ ਇੱਕ ਲਹਿਰ ਚਲਾਈ ਗਈ ਹੈ ਸ਼੍ਰੋਮਣੀ ਅਕਾਲੀ ਦਲ ਸੁਧਾਰੋ ਲਹਿਰ, ਤੇ ਇਸੇ ਲਹਿਰ ਨੂੰ ਵੱਖ-ਵੱਖ ਸੋਸ਼ਲ ਪਲੇਟਫਾਰਮ ਤੇ ਉੱਪਰ ਲੈ ਕੇ ਵੀ ਆਏ ਨੇ। ਹੁਣ ਅਲਟਰਨੇਟਿਵ ਕੀ ਹੈ ਇਸ ਜਿਹੜਾ ਦੂਜਾ ਖੇਮਾ ਇਹ ਕਰ ਕੀ ਸਕਦੇ ਨੇ, ਹੋ ਕੀ ਸਕਦਾ? ਸੁਖਬੀਰ ਸਿੰਘ ਬਾਦਲ ਤਾਂ ਪ੍ਰਧਾਨਗੀ ਉਹਨਾਂ ਨੇ ਛੱਡੀ ਨਹੀਂ, ਜਾਂ ਫਿਰ ਇਹ ਗਰੁੱਪ ਅੰਦਰੋਂ ਖਾਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਭਾਰੀ ਪੈ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ, ਤੇ ਕਿਉਂਕਿ ਦੂਜੇ ਪਾਸੇ ਰੈਲੇਵੈਂਸ ਵਾਲੇ ਨਾਮ ਹੈਗੇ ਨੇ, ਵੱਡੇ ਪਰਿਵਾਰ ਹੈਗੇ ਨੇ, ਜਾਂ ਫਿਰ ਨਹੀਂ ਗੱਲ ਬਣੇ ਨਹੀਂ ਬਗਾਵਤ। Dhaliwal ਸਾਹਿਬ, ਕੀ ਹੋਊਗਾ ਹੁਣ ਅੱਗੇ?
ਦੇਖੋ, ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਹਾਲੇ ਇਸ ਚੀਜ਼ ਦਾ ਨਿਰਣਾ ਨਹੀਂ ਹੋਇਆ ਕਿ ਕਿਹੜਾ ਅਕਾਲੀ ਦਲ ਜਨਤਾ ਦੇ ਵਿੱਚ ਜ਼ਿਆਦਾ ਹਰਮਨ ਪਿਆਰਾ ਹੈ ਜਾਂ ਸਿਆਸਤ ਦੇ ਵਿੱਚ ਕਿਸ ਕੋਲ ਜ਼ਿਆਦਾ ਜ਼ਮੀਨ ਹੈ, ਇਹਦਾ ਨਿਰਣਾ ਹੋਣਾ ਅਜੇ ਬਾਕੀ ਹੈ। ਹਾਂ, ਜਿਹੜਾ ਜਿਹਨੂੰ ਅਸੀਂ ਇਹ ਕਹੀਏ ਸੁਖਬੀਰ ਤੋਂ ਹਟ ਕੇ ਜਿਹੜਾ ਗਰੁੱਪ ਕਰ ਕੰਮ ਕਰ ਰਿਹਾ ਹੈ, ਉਹਨੂੰ ਬਾਗੀ ਕਹਿ ਲਓ ਜਾਂ ਵੱਖਰਾ ਗਰੁੱਪ ਕਹਿ ਲਓ, ਵੱਖਰਾ ਅਕਾਲੀ ਦਲ ਕਹਿ ਲਓ, ਉਹਦਾ ਨਾਂ ਕੁਝ ਵੀ ਹੋ ਸਕਦਾ ਹੈ। ਕਿਉਂਕਿ ਬਾਗੀ ਕਹਿਣਾ ਵੀ ਔਖਾ ਲੱਗਦਾ ਕਿਉਂਕਿ ਉਹ ਉਹ ਗਿਣਤੀ 'ਚ ਕਾਫੀ ਜ਼ਿਆਦਾ ਨੇ। ਉਹਨਾਂ ਨੂੰ ਕਾਊਂਟਰ ਕਰਨ ਲਈ ਜੇ ਆਪਾਂ ਕਹੀਏ ਕਿ Sukhbir Badal ਨੇ ਕੋਈ ਬਹੁਤ ਵੱਡੀ ਚਾਲ ਚੱਲੀ ਹੈ ਜਿਹਦੇ ਨਾਲ ਉਹ ਚਿੱਤ ਹੋ ਗਏ ਨੇ, ਇਹ ਵੀ ਸੱਚ ਨਹੀਂ ਹੈ ਨਾ। ਮਤਲਬ ਹਾਲੇ ਦੋਨਾਂ ਦੀ ਜਿਹੜੀ ਲੜਾਈ ਹੈ ਉਹ ਦੋਵੇਂ ਧਿਰਾਂ ਪੂਰੀ ਤਰ੍ਹਾਂ ਲੜਾਈ 'ਚ ਨੇ। ਹਾਲੇ ਕੋਈ ਵੀ ਧਿਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਜਨਤਾ ਨੂੰ ਉਹਨਾਂ ਨੇ ਜ਼ਿਆਦਾ ਵੱਡਾ ਹੁੰਗਾਰਾ ਦੇਤਾ, ਜਨਤਾ ਉਹਨਾਂ ਵੱਲ ਹੈ। ਹਾਂ, ਜਿਹੜਾ ਸੀਗਾ ਜਥੇਦਾਰ ਜੀਆਂ ਦਾ ਐਕਸ਼ਨ ਜਿਸ ਕਿਸਮ ਨਾਲ ਕੀਤਾ ਸੀ, ਮੈਨੂੰ ਇਹ ਲੱਗ ਰਿਹਾ ਹੈ ਕਿ ਉਹ ਐਕਸ਼ਨ ਨੂੰ ਜਥੇਦਾਰ ਜੀਆਂ ਵੱਲੋਂ ਇਹ ਮੰਨਣਾ ਪਏਗਾ ਕਿ ਸ਼੍ਰੋਮਣੀ ਕਮੇਟੀ ਦੇ ਦਬਾਅ ਥੱਲੇ ਉਹਨੂੰ ਜਿਹੜਾ ਡਿਲੇਇੰਗ, ਦੇਰੀ ਦੇ ਦੇਰ ਨਾਲ ਕੰਮ ਜਿਹੜਾ ਮੁਕਾਉਣਾ ਹੈ, ਉਹਨੂੰ ਸਮਾਂ ਦੇ ਕੇ ਉਸ ਨੂੰ ਸੈਟਲ ਕੀਤਾ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਹਦਾ ਕੋਈ ਹੋਰ ਹੱਲ ਨਿਕਲ ਆਵੇ, ਜਾਂ ਇਹ ਸੀ ਕਿ ਇੱਕ ਇੰਪ੍ਰੈਸ਼ਨ, ਪਰਸੈਪਸ਼ਨ ਇਹ ਬਣ ਜਾਵੇ ਕਿ ਜਿਹੜਾ ਬਾਗੀ ਧੜਾ ਹੈ ਉਹਦੇ ਵਿੱਚ ਵੀ ਕੋਈ ਫੁੱਟ ਦੀ ਸੰਭਾਵਨਾ ਹੋ ਸਕਦੀ ਹੈ ਕਿ ਨਹੀਂ।
ਜੀ
ਉਹ ਉਸ ਤਰ੍ਹਾਂ ਅਜੇ ਇੰਟੈਕਟ ਹੈ, ਉਹ ਜੁੜਿਆ ਹੋਇਆ ਹੈ। ਉਹਦੇ ਵਿੱਚ ਇਸ ਤਰ੍ਹਾਂ ਦੀ ਹਲੇ ਕੋਈ ਪਾੜ ਦਿਖਾਈ ਨਹੀਂ ਦਿੱਤਾ ਕਿ ਉਹਦੇ ਵਿੱਚੋਂ ਕੁਝ ਲੋਕ ਫੇਰ ਕੋਈ ਛੋਟਾ ਧੜਾ ਸੁਖਬੀਰ ਧੜੇ ਨਾਲ ਜਾਣ ਨੂੰ ਤਿਆਰ ਹੋਵੇ। ਹਾਲੇ ਤੱਕ ਐਦਾਂ ਦਾ ਕੁਝ ਦਿਖਾਈ ਨਹੀਂ ਦਿੱਤਾ।
ਜੀ
ਜਿਹੜੀ ਗੱਲ ਤੁਸੀਂ ਕੀਤੀ ਹੈ ਚੰਦੂ ਮਾਜਰਾ ਜੀ ਦੀ, ਚੰਦੂ ਮਾਜਰਾ ਅਜੇ ਕੋਈ ਛੋਟੇ ਲੀਡਰ ਨਹੀਂ ਹੋਏ, ਨੋ ਡਾਊਟ। ਉਹਨਾਂ ਨੇ ਵਡਾਲਾ ਜੀ ਨੂੰ ਲਗਭਗ ਆਪਣਾ ਸੀਨੀਅਰ ਨੇਤਾ ਬਣਾ ਕੇ ਪੇਸ਼ ਕੀਤਾ, ਕਨਵੀਨਰ ਬਣਾ ਕੇ ਪੇਸ਼ ਕੀਤਾ। ਅੱਜ ਵੀ ਉਹਨਾਂ ਦੀਆਂ ਮੀਟਿੰਗਾਂ ਮੂਟਿੰਗਾਂ ਹਾਲੇ ਚੱਲ ਰਹੀਆਂ ਨੇ, ਉਹਦੇ ਵਿੱਚ ਸ਼ਾਮ ਤੱਕ ਜਾਂ ਦੋ ਦਿਨਾਂ ਨੂੰ ਉਹਨਾਂ ਦੀ ਸੂਚੀ ਆ ਜਾਏਗੀ ਕਿ ਪ੍ਰੈਜ਼ੀਡੀਅਮ ਬਣਾਈ ਹੈ, ਉਹਦੇ ਵਿੱਚ ਕੌਣ-ਕੌਣ ਮੈਂਬਰ ਨੇ, ਜਿਹੜੇ ਪਹਿਲਾਂ ਮੈਂਬਰ ਸੀ ਉਹਨਾਂ 'ਚ ਕੁਝ ਅਦਲਾ ਬਦਲੀ ਕਰਨ ਦੀ ਸੰਭਾਵਨਾ ਹੈ। ਹੁਣ ਰਹੀ ਗੱਲ ਜਿਹੜੀ ਚੰਦੂ ਮਾਜਰਾ ਦੀ ਜੀ, ਜਿਹੜਾ ਬਿਆਨ ਹੈ ਉਹ ਇਸ ਕਰਕੇ ਆਇਆ, ਉਹਨਾਂ ਇਹ ਨਹੀਂ ਇਹ ਨਹੀਂ ਕਿਹਾ ਕਿ ਮੈਂ ਸਿਆਸਤ ਤੋਂ ਵੱਖ ਹੋ ਜਾਊਂਗਾ। ਉਹਨੇ ਇਹ ਕਿਹਾ ਕਿ ਮੈਂ ਸਿੱਖਾਂ ਜਮਾਤ ਵੱਲੋਂ ਸਿੱਖੀ ਦੀ ਸਿਆਸਤ, ਪੰਜਾਬ ਦੀ ਸਿਆਸਤ ਲੜਦਾ ਰਵਾਂਗਾ, ਉਹਦੇ ਵਿੱਚ ਮੈਂ ਆਪਦਾ ਯੋਗਦਾਨ ਵੱਧ ਚੜ੍ਹ ਕੇ ਪਾਉਂਦਾ ਰਵਾਂਗਾ, ਪਰੰਤੂ ਚੋਣ ਦੀ ਰਾਜਨੀਤੀ ਦੇ ਵਿੱਚ ਮੈਂ ਨਹੀਂ ਆਉਂਗਾ। ਇਹਦਾ ਸਿੱਧਾ ਸਿੱਧਾ ਅਰਥ ਇਹ ਹੈ ਕਿ ਕਿਤੇ ਨਾ ਕਿਤੇ ਅੰਦਰ ਖਾਤੇ, ਭਾਵੇਂ ਆਉਣ ਵਾਲੇ ਸਮੇਂ 'ਚ ਉਹ ਡਿਫਾਈਨ ਵੀ ਕਰ ਲੈਣਗੇ, ਇਹ ਨਵੇਂ ਜਿਹੜਾ ਬਾਗੀ ਅਕਾਲੀ ਦਲ ਜਾਂ ਇਹਨੂੰ ਕੋਈ ਵੀ ਅਕਾਲੀ ਦਲ ਕਹੀਏ ਆਪਾਂ, ਇਸ ਅਕਾਲੀ ਦਲ ਨੇ ਕਿਤੇ ਨਾ ਕਿਤੇ ਅੰਦਰ ਖਾਤੇ ਇਹ ਤੈਅ ਕਰ ਲਿਆ ਰਹਿ ਕਰ ਲਿਆ ਗਿਆ ਕਿ ਚੋਣ ਦੀ ਰਾਜਨੀਤੀ 'ਚ ਸ਼ਾਇਦ ਪਰਿਵਾਰ ਦਾ ਇੱਕ ਮੈਂਬਰ ਹੀ ਰਹੂਗਾ, ਤਾਂ ਕਿ ਬਾਅਦ ਵਿੱਚ ਇਹ ਕੁਝ ਨਾ ਕਿਹਾ ਜਾਵੇ। ਮੈਂ ਇਹਨੂੰ ਏਦਾਂ ਸਮਝਦਾ ਕਿ ਇਸ ਇਹ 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 ਵੱਡਾ ਕਾਰਨ ਹੈ ਜਿਹਦੇ ਕਰਕੇ ਚੰਦੂ ਮਾਜਰਾ ਜੀ ਨੇ ਇਹ ਸਟੇਟਮੈਂਟ ਦਿੱਤੀ ਹੈ। ਪਰੰਤੂ ਢਾਂਚੇ ਦੇ ਵਿੱਚ ਚੰਦੂ ਮਾਜਰਾ ਜੀ ਸਿਆਸਤ ਨਹੀਂ ਕਰਨਗੇ ਜਾਂ ਪਾਰਟੀ ਦੇ ਵਿੱਚ ਕੋਈ ਅਹੁਦਾ ਨਹੀਂ ਲੈਣਗੇ, ਇਹ ਉਹਨਾਂ ਨੇ ਨਹੀਂ ਕਿਹਾ ਹਾਲੇ ਤੱਕ। ਇਸ ਕਰਕੇ ਉਹ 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 ਪਾਰਟੀ ਦੇ ਢਾਂਚੇ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਤੇ ਚੋਣਾਂ ਦੀ ਸਿਆਸਤ ਵਿੱਚ, ਕਿਉਂਕਿ ਉਮਰ ਦੇ ਹਿਸਾਬ ਨਾਲ ਉਹਨਾਂ ਨੇ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਹਰਿੰਦਰਪਾਲ ਨੂੰ ਮੌਕਾ ਦਿੱਤਾ ਜਾਵੇ, ਉਹ ਹੁਣ ਤੋਂ ਉੱਭਰ ਆਉਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੰਮ ਕਰਨ। ਅੱਜ ਵੀ ਚਰਚਾ ਇਹੀ ਸੀ, ਜਿਹੜਾ ਪ੍ਰੈਸ ਤੋਂ ਪਤਾ ਲੱਗਿਆ, ਮੀਡੀਆ 'ਚ ਇਦਾਂ ਦੀਆਂ ਗੱਲਾਂ ਆਈਆਂ ਨੇ ਕਿ ਇੱਕ ਤੇ ਪਹਿਲਾਂ ਉਹਨਾਂ ਨੇ ਗਿਆਰਾਂ ਮੈਂਬਰੀ ਪ੍ਰੈਜ਼ੀਡੀਅਮ ਜਿਹੜੀ ਅਨਾਉਂਸ ਕੀਤੀ ਸੀ ਲਗਭਗ, ਉਹਦੇ ਵਿੱਚ ਜਥੇਦਾਰ ਟੌਹੜਾ ਸਾਹਿਬ ਦੇ ਦੋਹਤਾ ਜਿਹੜਾ ਹੈ ਹਰਿੰਦਰਪਾਲ, ਉਹਦਾ ਨਾਂ ਸੀ, ਜਦੋਂ ਕਿ ਇਹ ਸਮਝਿਆ ਗਿਆ ਕਿ ਉਹ ਬਹੁਤ ਜੂਨੀਅਰ ਨੇ, ਉਹਨਾਂ ਨੂੰ ਉਸ ਤਰ੍ਹਾਂ ਦੇਣਾ ਔਖਾ ਹੈ। ਸਗੋਂ ਅੰਦਰ ਖਾਤੇ ਇਹ ਸਿਆਸਤ ਚੱਲ ਰਹੀ ਹੈ, ਸ਼ਾਇਦ ਉਹਨਾਂ ਨੂੰ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਹੈ ਇਹਦੇ ਵਿੱਚ ਕਿਤੇ ਫਿੱਟ ਕਰਨ ਦਾ ਕੰਮ ਕੀਤਾ ਜਾਵੇ ਜਾਂ ਯੂਥ ਵਿੰਗ ਦੇ ਵਿੱਚ ਕਿਤੇ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਸੇ ਤੋਂ ਬਿਨਾਂ ਪਹਿਲਾਂ ਕਿਤੇ ਸੁੱਚਾ ਸਿੰਘ ਛੋਟੇਪੁਰ ਇਗਨੋਰ ਹੋਏ ਨੇ, ਉਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ, ਹੋ ਸਕਦਾ ਪ੍ਰੈਜ਼ੀਡੀਅਮ ਦੇ ਵਿੱਚ ਉਹਨਾਂ ਨੂੰ ਕਿਤੇ ਫਿੱਟ ਕਰ ਲਿਆ। ਥੋੜੀਆਂ ਬਹੁਤੀਆਂ ਰੱਦੋ ਬਦਲ ਕਰਨ ਦੀ ਸੰਭਾਵਨਾ ਦਿਖਾਈ ਦੇ ਰਹੀ ਹੈ, ਉਹ ਕਰਨਗੇ। ਹਾਂ, ਹੁਣ ਜਿਹੜੀ ਗੱਲ ਆਪਾਂ ਕਰ ਰਹੇ ਸੀ, ਇਹ ਜ਼ਰੂਰ ਹੈ ਕਿ ਇਸ ਸਥਿਤੀ ਦੇ ਵਿੱਚ ਅਕਾਲੀ ਦਲ ਦੇ ਵਿੱਚ ਜੋ ਰੋਲ ਜਥੇਦਾਰ ਜੀ ਨੇ ਨਿਭਾਇਆ ਹੈ ਉਹ ਉਸ ਦੀ ਵੇਟ ਕਰ ਰਹੇ ਨੇ। ਜਥੇਦਾਰ ਜੀਆਂ ਨੇ ਸੁਖਬੀਰ ਬਾਦਲ ਨੂੰ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਸੀ, ਉਹ ਪੰਦਰਾਂ ਦਿਨ ਨੇੜੇ ਆਉਂਦੇ ਜਾ ਰਹੇ ਨੇ। ਸ਼ਾਇਦ ਸੁਖਬੀਰ ਬਾਦਲ ਦੇ ਧੜੇ ਨੂੰ ਇਹ ਜਿਹੜੀ ਰਣਨੀਤੀ ਉਹਨਾਂ ਨੇ ਅਪਣਾਈ ਹੋਵੇ ਕਿ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਆਪਾਂ ਜ਼ੋਰ ਲਗਾ ਕੇ ਦੇਖੀਏ, ਜੇਕਰ ਇਸ ਧੜੇ ਵਿੱਚ ਕੋਈ ਟੁੱਟ ਭੱਜ ਹੋ ਸਕਦੀ ਹੈ।
ਜੀ
ਜੇਕਰ ਇਹ ਧੜੇ ਦੇ ਵਿੱਚ ਕੋਈ ਟੁੱਟ ਭੱਜ ਹੁੰਦੀ ਹੈ ਤਾਂ ਜਿਹੜੀ ਪਰਸੈਪਸ਼ਨ ਹੈ ਉਹ ਸੁਖਬੀਰ ਬਾਦਲ ਵੱਲ ਨੂੰ ਝੁਕਦੀ ਦਿਖਾਈ ਦੇ ਸਕਦੀ ਹੈ, ਪਰੰਤੂ ਹਾਲੇ ਤੱਕ ਇਸ ਤਰ੍ਹਾਂ ਦੀ ਬਿਲਕੁਲ ਕੋਈ ਪੋਜੀਸ਼ਨ ਨਹੀਂ ਹੈ। ਇਹ ਇਹ ਮੋਟੇ ਰੂਪ ਚ ਆਪਾਂ ਇਹ ਕਹੀਏ ਕਿ ਇਹਦਾ ਨਿਰਣਾ ਜਥੇਦਾਰ ਜੀਆਂ ਦਾ ਫੈਸਲਾ ਆਉਣ ਤੋਂ ਬਾਅਦ ਹੀ ਹੋ ਸਕੇਗਾ ਅਤੇ ਇਸ ਧੜੇ ਦੀ ਜਿਹੜੀ ਪ੍ਰਭਾਵੀ ਰਣਨੀਤੀ ਹੋਏਗੀ ਸਿਆਸੀ ਤੌਰ ਤੇ, ਉਹ ਜਥੇਦਾਰ ਜੀਆਂ ਦੇ ਫੈਸਲੇ ਤੋਂ ਬਾਅਦ ਹੀ ਬਣੇਗੀ, ਕਿਉਂਕਿ ਉਦੋਂ ਉਦੋਂ ਬਾਅਦ ਸਮਝ ਆਏਗਾ ਕਿ ਹਮਲਾ ਕਿਹਤੇ ਕਰਨਾ ਹੈ। ਇਹਨਾਂ ਨੇ ਹਮਲਾ ਤਾਂ ਕਰਨਾ ਹੈ, ਸੁਖਬੀਰ ਬਾਦਲ ਤੇ ਕਰਨਾ ਹੈ ਜਾਂ ਬਰਾਬਰ ਸ਼੍ਰੋਮਣੀ ਕਮੇਟੀ ਤੇ ਕਰਨਾ ਹੈ ਜਾਂ ਜਥੇਦਾਰ ਜੀ ਵੀ ਉਸ ਲਪੇਟੇ 'ਚ ਆਉਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਸੋ ਇਸ ਕਰਕੇ ਉਸ ਧੜੇ ਵੱਲੋਂ ਵੀ ਬਹੁਤ ਠਰਮੇ ਨਾਲ, ਬਹੁਤ ਸੰਜੀਦਗੀ ਨਾਲ ਚੱਲਿਆ ਜਾ ਰਿਹਾ ਹੈ, ਕਿਉਂਕਿ ਜਿਹੜਾ ਸਾਡਾ ਅਕਾਲ ਤਖਤ ਦਾ ਰੋਲ ਹੈ ਸਿੱਖੀ ਦੇ ਵਿੱਚ, ਉਹ ਕਿਸੇ ਵੀ ਤਰ੍ਹਾਂ ਜੇ ਆਪਾਂ ਕਹੀਏ ਇਗਨੋਰ ਨਹੀਂ ਕੀਤਾ ਜਾ ਸਕਦਾ, ਵਾਂਝੇ ਨਹੀਂ ਕੀਤਾ ਜਾ ਸਕਦਾ। ਦੋਵੇਂ ਧੜੇ ਇਸ ਗੱਲੋਂ ਬਚ-ਬਚ ਕੇ ਚੱਲ ਸਕਦੇ ਨੇ। ਹਾਲੇ ਤੱਕ ਜੇ ਆਪਾਂ ਕਹੀਏ ਕਿ ਸੁਖਬੀਰ ਬਾਦਲ ਤੋਂ ਕੋਈ ਪ੍ਰੈਸ਼ਰ ਉਤਰ ਗਿਆ, ਕੋਈ ਪ੍ਰੈਸ਼ਰ ਉਹਨਾਂ ਤੇ ਵੀ ਘਟਿਆ ਨਹੀਂ ਹੈ, ਕਿਉਂਕਿ ਜੇਕਰ ਉਹ ਆਪਣੀ ਰਣਨੀਤੀ ਰਾਹੀਂ ਇਸ ਧੜੇ ਦੇ ਕੁਝ ਮੈਂਬਰਾਂ ਨੂੰ ਦੁਬਾਰਾ ਆਪਣੇ ਪਾਲੇ ਦੇ ਵਿੱਚ ਲੈ ਜਾਂਦੇ, ਫੇਰ ਸ਼ਾਇਦ ਹੋ ਸਕਦਾ ਸੀ। ਅੱਜ ਮੇਰਾ ਖਿਆਲ ਇੱਕ ਮੀਟਿੰਗ ਸੀ ਦੂਜੇ ਧੜੇ ਦੀ ਵੀ, ਉਸ ਧੜੇ ਨੇ ਆਪਣੀ ਮੀਟਿੰਗ ਦੇ ਵਿੱਚ ਨਵੀਂ ਰਣਨੀਤੀ ਦੇ ਅਧੀਨ ਵਿਚਾਰ ਕੀਤਾ ਹੋਵੇਗਾ। ਹਾਂ, ਇੱਕ ਜ਼ਰੂਰ ਕਿਤੇ ਨਾ ਕਿਤੇ ਗੱਲ ਮੱਠੀ ਪੈਂਦੀ ਜਾਂਦੀ ਹੈ ਜਿਵੇਂ ਜਿਵੇਂ ਦਿਨ ਜ਼ਿਆਦਾ ਲੰਘ ਰਹੇ ਨੇ। ਆਮ ਲੋਕਾਂ ਦੇ ਵਿੱਚ ਇਹ ਚਰਚਾ ਚੱਲ ਰਿਹਾ ਵੀ ਯਾਰ ਉਹ ਧੜਾ ਵੀ ਚੁੱਪ ਜਿਹੀ ਕਰ ਗਿਆ, ਉਹਨਾਂ ਦੀਆਂ ਸਰਗਰਮੀਆਂ ਵੀ ਕੁਝ ਘਟੀਆਂ ਨੇ, ਪਰੰਤੂ ਮੈਂ ਸਮਝਦਾ ਕਿ ਇਹ ਸਰਗਰਮੀਆਂ ਘਟੀਆਂ ਨਹੀਂ, ਉਹ ਜਿਹੜਾ ਜਥੇਦਾਰ ਜੀਆਂ ਵਾਲਾ ਪੰਦਰਾਂ ਦਿਨਾਂ ਦਾ ਸਮਾਂ ਹੈ, ਉਹਦੀ ਵੇਟ ਕਰਨ ਤੋਂ ਬਾਅਦ, ਉਹ ਜਥੇਦਾਰ ਜੀਆਂ ਦਾ ਫੈਸਲਾ ਆਉਣ ਤੋਂ ਬਾਅਦ ਜਨਤਾ ਦੇ ਰਿਐਕਸ਼ਨ ਵੀ ਆਉਣਗੇ, ਉਹਨਾਂ ਦੀ ਰਣਨੀਤੀ ਵੀ ਉਹਦੇ ਮੁਤਾਬਕ ਹੋਏਗੀ। ਸੋ ਇਸ ਕਰਕੇ ਇੱਥੇ ਇਹ ਮੰਨ ਲੈਣਾ ਕਿ ਦੋਵੇਂ ਧੜਿਆਂ ਦੇ ਵਿੱਚ ਜਾਂ ਇੱਕ ਧੜੇ ਦੇ ਵਿੱਚ ਕੋਈ ਜੰਗ ਠੰਡੀ ਪੈ ਗਈ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸਗੋਂ ਜਿਹੜਾ ਬਾਗੀ ਧੜਾ ਹੈ ਉਸ ਨੇ ਹੋਰ ਸੰਜੀਦਗੀ ਨਾਲ ਅੱਜ ਮੇਰਾ ਖਿਆਲ ਹੈ ਅੱਜ ਜਾਂ ਕੱਲ੍ਹ ਤੱਕ ਉਹਨਾਂ ਦੀ ਨਵੀਂ ਰਣਨੀਤੀ ਆ ਜਾਏਗੀ ਤੇ ਉਹਨਾਂ ਦੇ ਢਾਂਚੇ ਵਿੱਚ ਵੀ ਕੁਝ ਤਬਦੀਲੀ ਆਏਗੀ। ਉਹ ਵੀ ਇਸ ਗੱਲ 'ਚ ਲੱਗੇ ਹੋਏ ਨੇ ਕਿ ਜੇਕਰ ਇਸ ਸਮੇਂ ਦੇ ਦੌਰਾਨ ਕੋਈ ਬਾਦਲ ਸੁਖਬੀਰ ਬਾਦਲ ਦੇ ਧੜੇ ਚੋਂ ਕੋਈ ਨੇਤਾ ਇੱਧਰ ਟੁੱਟ ਕੇ ਆਉਂਦੇ ਨੇ, ਉਹਦੇ ਨਾਲ ਉਹਨਾਂ ਨੂੰ ਵੀ ਬਲ ਮਿਲੇਗਾ ਜੇਕਰ ਇਸ ਤਰ੍ਹਾਂ ਹੁੰਦਾ ਹੈ। ਸੋ ਇਹ ਕੁਝ ਦਿਨਾਂ ਦੀ ਗੱਲ ਹੈ, ਆਉਣ ਵਾਲੇ ਸਮੇਂ 'ਚ ਜਥੇਦਾਰ ਜੀ ਦਾ ਵੀ ਪਤਾ ਲੱਗਿਆ ਸੀ ਕਿ ਸ਼ਾਇਦ ਉਹ ਵਿਦੇਸ਼ ਸੀ, ਅੱਜ ਉਹ ਵੀ ਪਹੁੰਚ ਗਏ ਨੇ ਜਾਂ ਪਹੁੰਚਣ ਵਾਲੇ ਨੇ। ਸੋ ਉਸ ਕਰਕੇ ਉਹ ਸਮੇਂ ਦੀ ਵੇਟ ਤੋਂ ਬਾਅਦ ਹੀ ਕੋਈ ਇਹਦਾ ਇਸ ਲੜਾਈ ਦਾ ਮੂੰਹ ਮੱਥਾ ਬਣੇਗਾ, ਜਿਹਦੇ ਵਿੱਚੋਂ ਕੁਝ ਸਮਝ ਆਏਗੀ। ਦੇਖਦੇ ਹਾਂ ਜੀ ਅੱਗੇ ਤੁਹਾਡਾ ਕੀ ਸਵਾਲ ਹੈ, ਦੱਸੋ।
ਜੀ ਬਿਲਕੁਲ। ਧਾਲੀਵਾਲ ਸਾਹਿਬ, ਜੇਕਰ ਨਹੀਂ ਕੋਈ ਗੱਲ ਕਿਸੇ ਤਣ ਪੱਤਣ ਲੱਗਦੀ ਹੈਗੀ, ਇਹ ਜਿਹੜਾ ਦੂਜਾ ਖੇਮਾ, ਜਿਹੜਾ ਖੇਮਾ ਪ੍ਰਧਾਨਗੀ ਦੀ ਅਸਤੀਫੇ ਦੀ ਮੰਗ ਕਰਦਾ, ਇਹ ਜਿਉਂ ਦੀ ਤਿਉਂ ਹੀ ਬਰਕਰਾਰ ਰੱਖਦਾ ਆਪਣੀ ਗਤੀਵਿਧੀਆਂ, ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਉਹ ਆਪਣੀ ਗਤੀਵਿਧੀਆਂ ਇਦਾਂ ਹੀ ਰੱਖਦੇ ਨੇ। ਫਿਰ ਜਿਹੜਾ ਸਤਾਈ ਵਾਲਾ ਮੌਕਾ ਜਿੱਥੇ ਸਰਕਾਰ ਬਣਾਉਣਾ ਲੋਚਦੇ ਨੇ ਸਾਰੇ, ਇਹ ਉਹ ਮੌਕਾ ਤਾਂ ਖੁੰਝ ਸਕਦਾ ਫਿਰ ਆਪਸੀ ਖਾਨਾ ਜੰਗੀ ਦੇ ਵਿੱਚ, ਕਿਉਂਕਿ ਜਦੋਂ ਆਪਸੀ ਘਰ ਦੇ ਵਿੱਚ ਕਲੇਸ਼ ਹੋਊਗਾ ਫਿਰ ਪੋਲੀਟੀਕਲੀ ਪਰਫਾਰਮੈਂਸ ਚੰਗੀ ਕਿਵੇਂ ਨਿਕਲੂਗੀ?
ਸਤਾਈ ਅਜੇ ਬਹੁਤ ਦੂਰ ਹੈ, ਸਤਾਈ ਤੱਕ ਦੋਨਾਂ ਚੋਂ ਇੱਕ ਪਾਰਟੀ ਇਮਰਜ ਕਰ ਜੇਗੀ ਕਿ ਕਿਹੜੀ ਕਰਦੀ ਹੈ। ਮੈਂ ਤਾਂ ਤੁਹਾਨੂੰ ਇਹ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਜਥੇਦਾਰ ਜੀਆਂ ਦਾ ਰੋਲ ਬਹੁਤ ਹੀ ਪ੍ਰਭਾਰੀ ਪ੍ਰਭਾਵੀ ਹੋਏਗਾ। ਉਹ ਕਿੱਦਾਂ ਦਾ ਹੋਏਗਾ, ਉਹ ਕੀ ਫੈਸਲਾ ਲੈਣਗੇ, ਕਿੱਧਰ ਨੂੰ ਜਾਣਗੇ, ਇਹ ਗੱਲ ਬਹੁਤ ਇੰਪੋਰਟੈਂਟ ਹੈ। ਜੇ ਉਸ ਫੈਸਲੇ ਦੇ ਵਿੱਚ ਸੁਖਬੀਰ ਬਾਦਲ, ਦੇਖੋ ਸੰਭਾਵਨਾ ਇਹ ਬਣਦੀ ਹੈ ਕਿ ਜੇਕਰ ਜਥੇਦਾਰ ਜੀ ਸੁਖਬੀਰ ਬਾਦਲ ਵੱਲ ਝੁਕਦੇ ਨੇ ਤਦ ਇਹ ਇੱਕ ਦੋਸ਼ ਲੱਗੇਗਾ ਕਿ ਸ਼੍ਰੋਮਣੀ ਕਮੇਟੀ ਆਪਣਾ ਪ੍ਰਭਾਵ ਵਰਤ ਕੇ ਜਥੇਦਾਰ ਦੀ ਤਾਕਤ ਨੂੰ ਹਲਕੀ ਵੀ ਕਰ ਰਹੀ ਹੈ ਤੇ ਵਰਤ ਵੀ ਰਹੀ ਹੈ।
ਉਹਦੇ ਨਾਲ ਵੀ ਸੁਖਬੀਰ ਬਾਦਲ ਦਾ ਨੁਕਸਾਨ ਹੋਏਗਾ। ਜੇਕਰ ਉਹ ਸੁਖਬੀਰ ਬਾਦਲ ਦੇ ਉਲਟ ਫੈਸਲਾ ਦੇ ਦਿੰਦੇ ਨੇ ਤਦ ਵੀ ਨੁਕਸਾਨ ਸੁਖਬੀਰ ਬਾਦਲ ਦਾ ਹੋਏਗਾ। ਸੁਖਬੀਰ ਬਾਦਲ ਲਈ ਜਿਹੜੀ ਇੱਕ ਸਥਿਤੀ ਹੀ ਵਧੀਆ ਹੈ ਕਿ ਜੇਕਰ ਜਥੇਦਾਰ ਜੀਆਂ ਦੇ ਫੈਸਲੇ ਤੋਂ ਪਹਿਲਾਂ ਉਹ ਕਿਸੇ ਤਰ੍ਹਾਂ ਫੇਰ ਦੋਨੇ ਧੜਿਆਂ ਦੇ ਵਿੱਚ ਕੋਈ ਪੈਚ ਅਪ ਨੈਗੋਸ਼ੀਏਸ਼ਨ ਕਰਕੇ ਆਪਣੀ ਸਥਿਤੀ ਬਰਕਰਾਰ ਰੱਖ ਲੈਂਦੇ ਨੇ। ਮੈਂ ਏਦਾਂ ਸਮਝਦਾ ਕਿ ਇਹਦੇ ਵਿੱਚ ਉਹਨਾਂ ਲਈ ਸਭ ਤੋਂ ਲਾਹੇਵੰਦ ਸਥਿਤੀ ਇਹ ਹੈ ਕਿ ਜੇਕਰ ਇਹ ਸਾਰੀ ਸਥਿਤੀ ਵਿੱਚ ਜਥੇਦਾਰ ਜੀਆਂ ਦੀ ਐਂਟਰੀ ਤੋਂ, ਉਹਨਾਂ ਦੇ ਫੈਸਲੇ ਤੋਂ ਪਹਿਲਾਂ ਸੁਖਬੀਰ ਬਾਦਲ ਇਹ, ਕਿਉਂਕਿ ਕਈ ਵਾਰ ਪ੍ਰੈਸ਼ਰ ਦੇ ਵਿੱਚ ਦੋਵੇਂ ਧੜੇ ਕਿਸੇ ਨਾ ਕਿਸੇ ਨੈਗੋਸ਼ੀਏਸ਼ਨ ਤੇ ਆ ਸਕਦੇ ਨੇ, ਜੇ ਉਹ ਨੈਗੋਸ਼ੀਏਸ਼ਨ ਹੋ ਜਾਂਦੀ ਹੈ ਤੇ ਸੁਖਬੀਰ ਬਾਦਲ ਪ੍ਰਧਾਨਗੀ ਜਾਂ ਪ੍ਰਧਾਨਗੀ ਤੋਂ ਨੀਚੇ ਆਪਦੀ ਹੈਸੀਅਤ ਬਰਕਰਾਰ ਰੱਖਣ ਵਿੱਚ ਕਾਮਯਾਬ ਹੋ ਜਾਂਦੇ ਨੇ, ਤਦ ਤੇ ਕੋਈ ਗੱਲ ਸੁਖਬੀਰ ਬਾਦਲ ਦੇ ਹੱਕ 'ਚ ਹੋ ਸਕਦੀ ਹੈ। ਅਦਰਵਾਈਜ਼ ਮੈਨੂੰ ਲੱਗਦਾ ਹੈ ਕਿ ਫੈਸਲਾ ਆਉਣ ਤੋਂ ਬਾਅਦ ਜੇਕਰ ਨਵੀਂ ਸਥਿਤੀ ਉੱਭਰਦੀ ਹੈ, ਜਿਹੜੀ ਵੀ ਉੱਭਰੇਗੀ, ਮੇਰੇ ਮੁਤਾਬਕ ਉਹ ਉਸ ਸਥਿਤੀ 'ਚ ਸੁਖਬੀਰ ਬਾਦਲ ਦਾ ਧੜਾ ਪਹਿਲਾਂ ਨਾਲੋਂ ਕਮਜ਼ੋਰ ਹੋਏਗਾ। ਕਮਜ਼ੋਰ ਕਿੰਨਾ ਹੋਏਗਾ ਇਹ ਸਮਾਂ ਦੱਸੇਗਾ, ਇਹ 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 ਅੱਜ ਆਪਾਂ ਇਹਦਾ ਵਿਸ਼ਲੇਸ਼ਣ ਨਹੀਂ ਕਰ ਸਕਦੇ। ਤੇ ਦੂਜਾ, ਇਹਨਾਂ ਦੀ ਰਣਨੀਤੀ ਕਿੰਨੀ ਪ੍ਰਭਾਵੀ ਹੋਏਗੀ, ਇਹ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਵਿਚਰਨਗੇ ਇਹ ਵਾਲਾ ਧੜਾ, ਇਹ ਵੀ ਤੈਅ ਕਰੇਗਾ। ਇਹ ਆਪਣੀ ਤਾਕਤ ਦਾ ਪ੍ਰਦਰਸ਼ਨ ਕਿੱਦਾਂ ਕਰਨਗੇ, ਉਹ ਕਿੰਨਾ ਹੋਏਗਾ, ਸੁਖਬੀਰ ਬਾਦਲ ਆਪਣੀ ਬਚੀ ਹੋਈ ਤਾਕਤ ਨੂੰ ਬਚਾਉਣ ਦੇ ਵਿੱਚ ਕਿੰਨੇ ਪ੍ਰਭਾਵੀ ਹੋਣਗੇ, ਇਹ ਸਾਰਾ ਕੁਝ ਤੈਅ ਹੋਏਗਾ। ਕਿਉਂਕਿ ਇੱਕ ਗੱਲ ਜ਼ਰੂਰ ਹੈ, ਇਹ ਸਾਫ਼ ਦਿਖਾਈ ਦੇ ਰਿਹਾ ਹੈ ਜਿਸ ਕਿਸਮ ਨਾਲ ਜਿਹੜੇ ਸੁਖਬੀਰ ਬਾਦਲ ਦੇ ਨਾਲ ਨੇ ਲੋਕ, ਉਹ ਉਹਨਾਂ ਵਿੱਚੋਂ ਦੋ ਤਿੰਨ ਨੂੰ ਛੱਡ ਕੇ ਸਾਰੇ ਸੁਖਬੀਰ ਬਾਦਲ ਦੇ ਹੱਕ 'ਚ ਪਹਿਲਾਂ ਵਾਂਗੂ ਬਿਆਨ ਨਹੀਂ ਦੇ ਰਹੇ, ਜਿਸ ਦਾ ਕਿਤੇ ਨਾ ਕਿਤੇ ਆਮ ਜਿਹੜਾ ਵਿਸ਼ਲੇਸ਼ਕ ਹੈ ਉਹਨੂੰ ਇਹ ਪ੍ਰਭਾਵ ਜਾਂਦਾ ਹੈ ਕਿ ਹਾਲੇ ਵੀ ਬਹੁਤ ਸਾਰੇ ਲੋਕਾਂ ਦੇ ਵਿਚਾਰ ਅਧੀਨ ਹੈ ਕਿ ਅਸੀਂ ਕਿੱਧਰ ਜਾਣਾ ਹੈ, ਉਹ ਬਹੁਤ ਕਲੀਅਰ ਨਹੀਂ ਹੈਗੇ ਕਿ ਅਸੀਂ ਕਿੱਧਰ ਜਾਣਾ ਹੈ। ਜਿਹੜੇ ਇਸ ਧੜੇ ਨਾਲ ਆਏ ਨੇ ਉਹਨਾਂ ਦੇ ਵਿੱਚੋਂ ਇਹ ਕਲੀਅਰ ਹੈ ਕਿ ਉਹ ਸਾਰੇ ਇਸ ਧੜੇ ਨਾਲ ਰਹਿਣਗੇ। ਇਸ ਕਰਕੇ ਸੁਖਬੀਰ ਬਾਦਲ ਦੇ ਧੜੇ ਦੇ ਵਿੱਚ ਅਜੇ ਕਾਫੀ ਕੁਝ ਹੋਣ ਵਾਲਾ ਹੈ। ਉਹ ਸਾਰਾ ਕੁਝ ਕਿਉਂਕਿ ਉਹ ਧੜੇ ਦੇ ਲੋਕਾਂ ਨੂੰ ਕੀ ਦੱਸਿਆ ਗਿਆ, ਕੀ ਸਮਝਾਇਆ ਗਿਆ ਕਿ ਜਥੇਦਾਰ ਜੀ ਸਾਡੇ ਨਾਲ ਕਿੰਨਾ ਨਿਭਣਗੇ, ਅਸੀਂ ਸਾਡੀ ਸਮਰੱਥਾ ਕੀ ਹੈ, ਐਸਜੀਪੀਸੀ ਦੇ ਰੋਲ ਨਾਲ ਅਸੀਂ ਕਿੰਨਾ ਕਾਬੂ ਰੱਖ ਸਕਦੇ ਹਾਂ, ਕੀ ਕਰ ਸਕਦੇ ਹਾਂ, ਉਹ ਆਉਣ ਵਾਲੇ ਸਮੇਂ 'ਚ ਕਲੀਅਰ ਹੋਏਗਾ। ਅਤੇ ਇਸੇ ਤਰ੍ਹਾਂ ਉਹਨਾਂ ਲੋਕਾਂ ਦੀ ਜਿਹੜੇ ਚੁੱਪ ਲੋਕ ਬੈਠੇ ਨੇ, ਉਹਨਾਂ ਦੀ ਰਣਨੀਤੀ ਵੀ ਉਦੋਂ ਜਾ ਕੇ ਕਲੀਅਰ ਹੋਊਗੀ। ਇਹ ਇਹ ਬਹੁਤ ਵੱਡਾ ਕੁਐਸਚਨ ਮਾਰਕ ਅਜੇ ਲੱਗਿਆ ਹੋਇਆ ਹੈ ਜੀ।
ਜੀ ਬਿਲਕੁਲ। ਸੋ ਧਾਲੀਵਾਲ ਸਾਹਿਬ, ਗੱਲ ਤਾਂ ਠੀਕ ਹੈ ਕਿ ਪੰਥਕ ਪਾਰਟੀ ਅੱਜ ਆਪਣੇ ਆਪ ਦੇ ਉੱਪਰ ਸੁਧਾਰ ਕਰਨ ਦੇ ਲਈ ਮਜਬੂਰ ਹੈ। ਬਾਕੀ ਦੇਖਣਾ ਹੋਊਗਾ ਕਿ ਸੁਧਾਰ ਆਖਰ ਹੋਊਗਾ ਕਿੰਨਾ ਕੁ, ਦੂਜਾ ਖੇਮਾ ਕੀ ਅੱਗੇ ਰਸਤਾ ਬਣਾ ਸਕਦਾ, ਕਿ ਸੁਖਬੀਰ ਸਿੰਘ ਬਾਦਲ ਪਾਸੇ ਹੋਣਗੇ ਜਾਂ ਨਾਲੇ ਚਲੇ ਜਾਣਗੇ, ਇੱਕ ਵੱਡਾ ਸਵਾਲ ਹੈ। ਸੋ ਤੁਸੀਂ ਇਸ ਮਾਮਲੇ ਤੇ ਆਪਣੀ ਰਾਏ ਰੱਖੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਮਿਹਰਬਾਨੀ ਜੀ।
ਜੀ ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।